ہاں جی دوستو، ویکھو ਸਵੇਰੇ ਸਵੇਰੇ ਕੋਰਾ کنا ਪਿਆ ਹੋਇਆ۔ ਮੈਂ ਚੱਲਿਆ ਹਾਂ ਆਪਣੀ ਮੋਟਰ ਤੇ, ਤੇ ਧਿਆਨ ਪੈ ਗਿਆ ਰਸਤੇ ਦੇ ਵਿੱਚ ਆਹ ਕੋਰਾ ਕਿੰਨਾ ਪਿਆ ਹੋਇਆ। ਤਾਂ ਮੈਂ ਕਿਹਾ ਠੰਡ ਬੜੀ ਲੱਗਦੀ ਏ ਹੱਥਾਂ ਪੈਰਾਂ ਨੂੰ, ਹੱਥ ਠਰਦੇ ਬੜੇ ਨੇ। ਇਹ ਜਿਵੇਂ ਕੀ ਆਂਹਦੇ ਹੁੰਦੇ ਨੇ, ਚਿੱਟਾ ਚਿੱਟਾ ਆਟਾ ਡੋਲ੍ਹਿਆ ਹੁੰਦਾ, ਇਹ ਉਸ ਤਰ੍ਹਾਂ ਲੱਗਦੇ ਨੇ। ਇਹ ਆ ਕੋਰਾ, ਵੇਖ ਕਿੰਨਾ ਪਿਆ ਹੋਇਆ। ਹਜੇ ਧੁੱਪ ਲੱਗਣ ਕਰਕੇ ਤੇ ਫਰਕ ਪੈ ਗਿਆ ਐ। ਸਾਹਮਣੇ ਸੂਰਜ ਨੂੰ ਸਲਾਮਾਂ। ਇਹ ਜਿਹੜੀ ਧੁੱਪ ਨਾਲ ਕੁਛ ਤਾਂ ਪੰਘਰ ਗਿਆ। ਤੇ ਆਹ ਪਰਾਲੀ ਤੇ ਵੇਖ ਕਿੰਨਾ ਪਿਆ ਹੋਇਆ। ਆਹ ਝੋਨੇ ਦੀ ਨਾ ਪਰਾਲੀ, ਪਰਾਲੀ ਤੇ ਬੜਾ ਸ਼ੋਅ ਹੁੰਦਾ ਪਿਆ। ਇਹ ਸਾਰੇ ਤੋੜ ਰਾਹ ਤੇ ਈ। ਇਹ ਹੈਗੀ ਸੁੱਕੀ ਠੰਡ ਤੇ ਸੁੱਕੀ ਠੰਡ ਤੋਂ ਜਿੰਨਾ ਬਚਿਆ ਜਾਂਦਾ ਬਚੋ। ਜਾਂ ਤੇ ਇੱਕ ਬਾਰਿਸ਼ ਹੋਵੇ, ਬਾਰਿਸ਼ ਹੋਵੇ, ਉਹਦੇ ਨਾਲ ਠੰਡ ਦਾ ਅਸਰ ਘਟ ਜਾਂਦਾ, ਠੰਡ ਬਣ ਜਾਂਦੀ, ਪਰ ਜਿਹੜੇ ਲੋਕਾਂ ਨੂੰ ਗਲੇ ਖਰਾਬ ਆਵੇ। ਬਹੁਤ ਕੋਰਾ ਪਿਆ ਅੱਜ ਸਾਰੇ ਪਾਸੇ। ਸਵਾਹ, ਕਾਲੀ ਸਵਾਹ ਇਹਦੇ ਉੱਤੋਂ ਚਿੱਟੀ ਹੋ ਗਈ, ਬਰਫ਼ ਵਾਂਗੂੰ ਜੰਮਿਆ ਪਿਆ। ਕਮਾਲਾਂ ਹੀ ਹੋਈਆਂ, ਰੱਬ ਦੇ ਰੰਗ ਨੇ ਇਹ ਸੁੱਕੀ ਠੰਡ। ਅਗਾਂਹ ਅਗਾਂਹ ਵੇਖੋ। ਤੁਰਦੇ ਤੁਰਦੇ ਆ ਗਏ ਆਪਣੀ ਮੋਟਰ ਤੇ। ਤੇ ਪਹਿਲਾਂ ਤੁਹਾਨੂੰ ਵਿਖਾਇਆ ਕੋਰਾ ਜਿਹੜਾ ਸਵੇਰੇ ਸਵੇਰੇ ਪਿਆ। ਵੈਸੇ ਤਾਂ ਧੁੰਦ ਵੀ ਹੈਗੀ, ਧੁੰਦ ਲਹਿੰਦੀ ਜਾਂਦੀ ਏ। ਤੇ ਆ ਜੇ ਆਪਣੀ ਮੋਟਰ, ਮੋਟਰ ਵੀ ਵਾਹਵਾ ਦਿਨਾਂ ਬਾਅਦ ਦਿਖਾਉਣ ਲੱਗਾ ਤੁਹਾਨੂੰ। ਆਏ ਹਾਏ ਹਾਏ, ਸਵੇਰੇ ਸਵੇਰੇ ਗੁਲਾਬ ਦਾ ਫੁੱਲ ਓਨਣ ਖਿੜੇ ਮੱਥੇ ਲੱਗੇ ਨਾ, ਬੰਦੇ ਦਾ ਸਾਰਾ ਦਿਨ ਹੀ ਵਧੀਆ ਲੰਘਦਾ। ਆ ਵੇਖ ਇੱਧਰ ਮੋੜ ਏ ਮੁਖੜਾ ਇੱਧਰ। ਤੇ ਇੱਧਰ ਆ ਗਈ ਆਪਣੀ ਕੋਠੀ। ਤੇ ਮੋਟਰ ਆਪਾਂ ਨਾ ਬਣਾ ਕੇ ਦੁਬਾਰਾ ਪਾਈ ਸੀ, ਉਹ ਸ਼ਾਰਟ ਆਉਂਦੇ ਸੀ, ਕਰੰਟ ਆਉਂਦਾ ਸੀ। ਤੇ ਕਰੰਟ ਆਉਂਦਾ ਸੀ ਤੇ ਅਸੀਂ ਕਣਕ ਨੂੰ ਲਾਉਣ ਲੱਗੇ ਪਾਣੀ ਤੇ ਦੁਬਾਰਾ ਫਿਰ ਸੜ ਗਈ। ਹੁਣ ਅੱਜ ਫਿਰ ਕੱਢਾਂਗੇ ਇਹਨੂੰ, ਅੱਜ ਫਿਰ ਦੁਆਲੇ ਹੁੰਨੇ ਆਂ ਮੋਟਰ ਕੱਢਣ ਦੇ। ਤੇ ਜੱਗੇ ਨੂੰ ਕਰਦੇ ਆਂ ਫੋਨ, ਜੱਗੇ ਨੂੰ ਆਹਨੇ ਆਂ ਭਰਾਵਾ ਆ ਜਾ। ਇਹ ਆ ਬੇਲ ਪੱਥਰ।
ਲਓ ਜੀ ਜਵਾਨੋ, ਮੇਥਰੇ ਚੰਗੇ ਹੋ ਗਏ ਨੇ ਆਪਣੇ, ਮੇਥਰਿਆਂ ਦੀ ਸਬਜ਼ੀ ਬਣ ਸਕਦੀ ਹੁਣ। ਤੇ ਧਨੀਆ ਵੀ ਉੱਗ ਪਿਆ, ਪਾਲਕ ਵੀ ਚੰਗੀ ਹੋ ਗਈ, ਗਾਜਰਾਂ ਵੀ ਤੁਰ ਪਈਆਂ। ਇਹ ਪਾਣੀ ਖੁਣੋਂ ਰਹਿ ਗਿਆ ਸੀ ਤੇ ਮੋਟਰ ਸਿਰਫ ਇਹਨਾਂ ਨੂੰ ਪਾਣੀ ਲਵਾ ਕੇ ਗਈ ਏ, ਫੇਰ ਸੜ ਗਈ। ਤੇ ਮਟਰ ਵੀ ਚੰਗੇ ਹੋ ਗਏ ਨੇ। ਹੁਣ ਇਹਨਾਂ ਦੀ ਗੋਡੀ ਗਾਡੀ ਕਰਦੇ ਆਂ। ਲਸਣ ਆਪਣਾ ਸਾਰਾ ਹੀ ਉੱਗ ਪਿਆ ਤੇ ਆਹ ਮੈਂ ਗੋਡੀ ਕਰ ਗਿਆ ਇਹਨਾਂ ਦੀ ਕਸਗੇ ਨਾਲ, ਤੇ ਦੋ ਖੇਲੀਆਂ ਉਹ ਰਹਿ ਗਈਆਂ, ਹੁਣ ਉਹ ਵੀ ਕਰ ਦਿੰਦੇ ਆਂ ਕਿ ਗੋਡੀ ਕੀਤਿਆਂ ਨੂੰ ਧੁੱਪ ਦਾ ਅਸਰ ਹੋਵੇ ਥੋੜ੍ਹਾ ਜਿਹਾ, ਥਾਂ ਗਿੱਲਾ ਜ਼ਿਆਦਾ ਸੀ। ਤੇ ਨਾਲੇ ਲਸਣ ਤਾਂ ਆਪਾਂ ਨੂੰ ਪਤਾ ਹੀ ਕਿ ਥਾਂ ਪੋਲੀ ਭਾਲਦਾ, ਫੇਰ ਹੀ ਗੰਢੀ ਚੰਗੀ ਬਣਦੀ ਹੁੰਦੀ। ਆਹ ਵੀ ਹੁਣੇ ਗੋਡ ਦਿੰਦੇ ਆਂ। ਤੇ ਇੱਧਰ ਉੱਗ ਪਈ ਇੱਕ ਕਰੇਲੇ ਦੀ ਵੱਲ, ਪੁਰਾਣੀ ਏ, ਪੁਰਾਣਾ ਬੀਜ ਇੱਥੇ ਵੱਲਾਂ ਸੀ ਆਪਣੀਆਂ ਉਹ ਵੱਟ ਦੇ ਉੱਤੇ, ਤੇ ਆਪਣੇ ਵੀ ਉੱਗ ਪਈ। ਤੇ ਸ਼ਾਂਤੀ ਸ਼ਾਂਤੀ ਨਾ ਮੋਟਰ ਤੇ, ਕਿਸੇ ਪਾਸੇ ਕੋਈ ਨਹੀਂ ਰੜਕਦਾ ਗਾ। ਬਸ ਸੜਕਾਂ ਤੋਂ ਹੀ ਆਵਾਜ਼ਾਂ ਆਉਂਦੀਆਂ ਨੇ, ਮੋਟਰਸਾਈਕਲ ਜਾਂਦਿਆਂ ਨੇ, ਗੱਡੀਆਂ ਜਾਂਦਿਆਂ ਦੀਆਂ। ਤੇ ਸਰ੍ਹੋਂ ਨੂੰ ਵੀ ਪਾਣੀ ਲੱਗਣ ਵਾਲਾ, ਹੁਣ ਲਾ ਦਈਏ ਕਿ ਉਹ ਜਿੰਨੀ ਇਹ ਬਰਾਨੀ ਰੱਖਾਂਗੇ ਸਰ੍ਹੋਂ, ਇਹ ਓਨੀ ਜ਼ਿਆਦਾ ਪੂਤਰਦੀ ਏ। ਇਹ ਜ਼ਿਆਦਾ ਪਾਣੀ ਇਹਨੂੰ ਲਾਉਣ ਦਾ ਫਾਇਦਾ ਨਹੀਂ ਹੈਗਾ ਗਾ। ਤੇ ਵਿੱਚ ਵਿੱਚ ਆਪਾਂ ਲਾ ਦੇਣੀ ਏ ਅਰਬੀ, ਬਾਅਦ ਚ ਵੱਟਾਂ ਪਾ ਦਾਂਗੇ ਉਹਨਾਂ ਨੂੰ। ਇੰਨੀ ਕੁ ਆਪਣੀ ਵੀਡੀਓ ਸੀ ਜੀ। ਧੰਨਵਾਦ ਜੀ।